ਹੁਣ ਗੱਲ ਕਰਦੇ ਹਾਂ 328 ਸਰੂਪਾਂ ਦੇ ਮਾਮਲੇ ਦੀ, ਜਿਸ ਵਿੱਚ SIT ਵੱਲੋਂ ਸੰਮਨ ਕੀਤੇ ਗਏ ਮੁਲਾਜ਼ਮ ਥੋੜੀ ਹੀ ਦੇਰ ਦੇ ਵਿੱਚ ਪੁਲਿਸ ਕਮਿਸ਼ਨਰ ਦਫ਼ਤਰ ਪਹੁੰਚਣਗੇ। ਸਾਡੇ ਸਹਿਯੋਗੀ ਬਕਾਇਦਾ ਮਨਿੰਦਰ ਮੋਂਗਾ ਉੱਥੋਂ ਬਣੇ ਹੋਏ ਨੇ, ਉਹਨਾਂ ਦਾ ਰੁਖ ਕਰ ਲੈਂਦੇ ਹਾਂ। ਮਨਿੰਦਰ, ਜਾਣਕਾਰੀ ਚਾਹਾਂਗੇ ਕੀ ਹੋਰ ਅਪਡੇਟ ਆ ਰਹੀ ਹੈ ਇਸ ਮਾਮਲੇ ਦੇ ਵਿੱਚ? SIT ਵੱਲੋਂ ਸੰਮਨ ਕੀਤੇ ਗਏ ਮੁਲਾਜ਼ਮ ਥੋੜੀ ਦੇਰ ਦੇ ਵਿੱਚ ਪੁਲਿਸ ਕਮਿਸ਼ਨਰੇਟ ਦਫ਼ਤਰ ਪਹੁੰਚਣੇ ਹਨ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ 328 ਸਰੂਪਾਂ ਦੇ ਮਾਮਲੇ ਵਿੱਚ ਪੰਜਾਬ ਸਰਕਾਰ ਵੱਲੋਂ ਗਠਿਤ ਕੀਤੀ ਗਈ SIT ਵੱਲੋਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਅਤੇ ਸਾਬਕਾ 40 ਦੇ ਕਰੀਬ ਮੁਲਾਜ਼ਮਾਂ ਨੂੰ ਸੰਮਨ ਕੀਤਾ ਗਿਆ ਹੈ, ਜਾਂਚ ਦੇ ਵਿੱਚ ਸ਼ਾਮਲ ਹੋਣ ਦੇ ਲਈ ਬੁਲਾਇਆ ਗਿਆ ਹੈ। ਤਾਂ ਤਸਵੀਰ ਸਾਂਝੀ ਕਰ ਰਹੇ ਹਾਂ amritsar ਦੇ ਪੁਲਿਸ ਕਮਿਸ਼ਨਰ ਦਫ਼ਤਰ ਦੀ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 7 ਮੌਜੂਦਾ ਮੁਲਾਜ਼ਮ, ਕਿਉਂਕਿ 16 ਸਾਬਕਾ ਅਧਿਕਾਰੀ ਅਤੇ ਮੁਲਾਜ਼ਮਾਂ ਦੇ ਖਿਲਾਫ FIR ਦਰਜ ਕੀਤੀ ਗਈ ਹੈ ਔਰ ਕੁੱਲ 40 ਦੇ ਕਰੀਬ ਉਹ ਮੁਲਾਜ਼ਮ ਨੇ ਜਿਨ੍ਹਾਂ ਦੇ ਉਸ ਵੇਲੇ ਭਾਈ ਈਸ਼ਰ ਸਿੰਘ ਦੀ ਰਿਪੋਰਟ ਦੇ ਵਿੱਚ ਬਿਆਨ ਦਰਜ ਕੀਤੇ ਗਏ ਸਨ। ਤਾਂ ਉਹਨਾਂ ਵਿੱਚੋਂ ਹੁਣ 7 ਮੌਜੂਦਾ ਮੁਲਾਜ਼ਮ ਨੇ, 16 ਉਹ ਸਾਬਕਾ ਮੁਲਾਜ਼ਮ ਨੇ ਜਿਨ੍ਹਾਂ ਦੇ ਖਿਲਾਫ FIR ਦਰਜ ਹੋ ਚੁੱਕੀ ਹੈ। ਤਾਂ ਇਹਨਾਂ ਤੋਂ ਇਲਾਵਾ 17 ਦੇ ਕਰੀਬ ਹੋਰ ਸਾਬਕਾ ਮੁਲਾਜ਼ਮ ਵੀ ਨੇ। ਪਰ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਨੂੰਨੀ ਸਲਾਹਕਾਰ ਐਡਵੋਕੇਟ ਅਮਨਵੀਰ ਸਿਆਲੀ ਦੇ ਨਾਲ ਮੌਜੂਦਾ 7 ਮੁਲਾਜ਼ਮ ਉਹ ਪਹੁੰਚੇ ਨੇ ਜਿਨ੍ਹਾਂ ਦੇ ਉਸ ਸਮੇਂ ਬਿਆਨ ਦਰਜ ਕੀਤੇ ਗਏ ਸਨ। ਤਾਂ ਐਡਵੋਕੇਟ ਸਿਆਲੀ ਹੋਰਾਂ ਦੇ ਨਾਲ ਗੱਲਬਾਤ ਕਰਕੇ ਜ਼ਰੂਰ ਮਾਮਲੇ ਦੀ ਜਾਣਕਾਰੀ ਲੈਣੀ ਚਾਹਾਂਗੇ। ਸਿਆਲੀ ਸਾਹਿਬ, ਕੀ ਅਪਡੇਟ ਹੈ ਹੁਣ ਤੱਕ ਦਾ ਜੀ?
ਦੇਖੋ, ਪਿਛਲੇ ਦਿਨੀ 328 ਗੁਰੂ ਸਾਹਿਬ ਦੇ ਪਾਵਨ ਸਰੂਪਾਂ ਦੇ ਸਬੰਧ ਵਿੱਚ ਇੱਕ FIR number 168 ਜਿਹੜੀ ਆ 16 ਮੁਲਾਜ਼ਮਾਂ ਦੇ ਅਗੇਂਸਟ ਰਜਿਸਟਰਡ ਕੀਤੀ ਗਈ, ਜਿਸ ਦੀ ਪੜਤਾਲ ਪਹਿਲਾਂ ਵੀ ਈਸ਼ਰ ਸਿੰਘ ਦੀ ਜਿਹੜੀ ਪੜਤਾਲੀਆ ਕਮੇਟੀ ਸੀ ਉਹਦੇ ਵੱਲੋਂ ਬੜੀ ਡਿਟੇਲਡ ਨਾਲ ਕੀਤੀ ਗਈ ਤੇ ਉਹਨਾਂ ਮੁਲਾਜ਼ਮਾਂ ਸਾਰਿਆਂ ਨੂੰ ਜਿਹੜਾ ਉਹਨਾਂ ਦੀ ਸਰਵਿਸਿਜ਼ ਤੋਂ ਵੀ ਜਿਹੜਾ ਉਹ ਡਿਸਮਿਸ ਕੀਤਾ ਗਿਆ, ਜਿਹੜੇ ਵੀ ਦੋਸ਼ੀ ਪਾਏ ਗਏ। ਇਹ ਸਾਰੀ ਪੜਤਾਲ ਅਕਾਲ ਤਖਤ ਸਾਹਿਬ ਦੀ ਜਿਹੜੀ ਆ ਰਹਿਨਮਾਈ ਹੇਠ ਜਿਹੜੀ ਉਹ ਈਸ਼ਰ ਸਿੰਘ ਹੋਣਾ ਨੇ ਉਦੋਂ ਕੀਤੀ। ਤੇ ਅੱਜ ਜਿਹੜੇ ਮੌਜੂਦਾ ਅਧਿਕਾਰੀ ਜਿਹੜੇ ਇਨ ਸਰਵਿਸ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ, ਇਹਨਾਂ ਦੇ ਉਦੋਂ ਵੀ ਈਸ਼ਰ ਸਿੰਘ ਹੋਣਾ ਨੇ ਜਦੋਂ ਪੜਤਾਲ ਕੀਤੀ, ਇਹਨਾਂ ਦੇ ਬਿਆਨ ਜਿਹੜੇ ਉਹ ਦਰਜ ਕੀਤੇ। ਉਹ ਮੈਂ ਦੱਸਣਾ ਚਾਹੁੰਦਾ ਕਿ ਉਹ ਸਾਰੇ ਹੀ ਬਿਆਨ ਜਿਹੜੇ ਆ ਆਲਰੇਡੀ ਸਾਡੀ ਵੈਬਸਾਈਟ ਤੇ ਆ, ਉਹ ਜਨਤਕ ਆ, ਉਹਨਾਂ ਦੀ ਸਾਰੀ ਜਿਹੜੀ ਆ ਈਸ਼ਰ ਸਿੰਘ ਹੋਣਾ ਦੀ ਰਿਪੋਰਟ। ਉਸੇ ਸਬੰਧ ਵਿੱਚ ਅੱਜ ਇਨਵੈਸਟੀਗੇਸ਼ਨ ਜਦੋਂ ਫਰਦਰ ਅੱਗੇ ਚੱਲੀ ਤਾਂ SIT ਨੇ ਅੱਜ ਸਾਰੇ ਅਧਿਕਾਰੀਆਂ ਨੂੰ ਦੁਬਾਰਾ ਸਮਨ ਕੀਤਾ ਇਹਨਾਂ ਦੇ ਜਿਹੜੇ ਬਿਆਨ ਉਹ ਦਰਜ ਕਰਨ ਵਾਸਤੇ। ਉਹ ਸਾਰੇ ਅਧਿਕਾਰੀ ਜਿਹੜੇ ਆਏ ਆ, ਜਿਹੜੇ ਇਹਨਾਂ ਪਹਿਲੋਂ ਬਿਆਨ ਦਿੱਤੇ ਈਸ਼ਰ ਸਿੰਘ ਹੋਣਾ ਦੀ ਪੜਤਾਲੀਆ ਰਿਪੋਰਟ ਵਿੱਚ, ਤੇ ਉਹ ਸਾਰੇ ਬਿਆਨ ਇਹਨਾਂ ਦੁਬਾਰਾ ਵੀ ਇੱਥੇ ਜੋ ਵੀ ਫਿਰ SIT ਇਹਨਾਂ ਕੋਲ ਜਿਹੜੀ ਪੁੱਛਤਾਛ।
ਪਰ ਸਿਆਲੀ ਸਾਹਿਬ, ਹੁਣ ਜਿਵੇਂ ਬੀਤੇ ਕੱਲ ਚੰਡੀਗੜ੍ਹ ਦਫ਼ਤਰ 'ਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ ਸ਼੍ਰੋਮਣੀ ਕਮੇਟੀ ਵੱਲੋਂ ਪੂਰਨ ਸਹਿਯੋਗ ਦਿੰਦਿਆਂ SIT ਵੱਲੋਂ ਡਿਮਾਂਡ ਕੀਤੇ ਗਏ ਸਾਰੇ ਜਿਹੜੇ ਡਾਕੂਮੈਂਟਸ ਹੈ, ਰਿਕਾਰਡ ਹੈ, ਉਹ ਵੀ ਸੌਂਪ ਦਿੱਤਾ ਗਿਆ ਹੈ। ਪਰ ਹੁਣ ਤੱਕ ਦਾ ਜੋ SIT ਦੀ ਕਾਰਵਾਈ, ਉਹਨੂੰ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਜੋ ਪਿਛਲੇ ਦਿਨੀ ਇੱਕ ਸੋਸ਼ਲ ਮੀਡੀਆ ਤੇ ਨਿਊਜ਼ ਚੱਲੀ ਸੀ ਕਿ ਹਾਈ ਕੋਰਟ ਜਿਹੜਾ ਇਹਨਾਂ ਕੋਈ ਜਵਾਬ ਦਿੱਤਾ ਕਿ ਜਿਹੜੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਹਿਯੋਗ ਨਹੀਂ ਕਰ ਰਹੀ, ਉਹ ਕਿਸੇ ਬੇਲ ਐਪਲੀਕੇਸ਼ਨ ਇਹਨਾਂ ਵਿੱਚ ਜਿਹੜਾ ਰਿਪਲਾਈ ਜਿਹੜਾ ਦਿੱਤਾ।
ਤੇ ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ 12 ਤਰੀਕ ਨੂੰ ਜਥੇਦਾਰ ਅਕਾਲ ਤਖਤ ਸਾਹਿਬ ਦਾ ਹੁਕਮ ਆ ਗਿਆ, ਉਸ ਤੋਂ ਬਾਅਦ ਹੀ ਜਿਹੜਾ ਸਾਰਾ ਰਿਕਾਰਡ ਜਿਹੜਾ ਪ੍ਰਪੇਅਰ ਕਰਕੇ ਉਹਦੀਆਂ ਅਟੈਸਟਡ ਕਾਪੀਆਂ ਜਿਹੜੀਆਂ ਉਹ ਤਿਆਰ ਸੀ ਇਹਨਾਂ ਨੂੰ ਪ੍ਰੋਵਾਈਡ ਕਰਨ ਵਾਸਤੇ। ਇਹਨਾਂ ਨੂੰ ਸੈਕਟਰੀ ਵੱਲੋਂ ਜਿਹੜਾ ਵਾਰ-ਵਾਰ ਟੈਲੀਫੋਨ ਵੀ SIT ਨੂੰ ਜਿਹੜੇ ਉਦੋਂ ਕੀਤੇ ਗਏ ਤੇ 26 ਤਰੀਕ ਨੂੰ ਇੱਕ ਰਿਟਨ ਇੰਟੀਮੇਸ਼ਨ ਵੀ ਸੈਂਡ ਕੀਤੀ ਗਈ, ਰਿਕਾਰਡ ਸਾਰਾ ਤਿਆਰ ਹੈ, ਉਹ ਲੈ ਲਓ। ਤੇ
ਇਹ ਖਬਰ ਅਸੀਂ ਵੀ ਨਸ਼ਰ ਕੀਤੀ ਕਿ ਸ਼੍ਰੋਮਣੀ ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ ਹਰਾ ਵੱਲੋਂ ਅਨੇਕਾਂ ਵਾਰ SIT ਨਾਲ ਅਤੇ ਪੁਲਿਸ ਕਮਿਸ਼ਨਰ ਹਰਾ ਨਾਲ ਸੰਪਰਕ ਕਰਕੇ ਇਹ ਕਿਹਾ ਗਿਆ ਕਿ ਰਿਕਾਰਡ ਰੈਡੀ ਹੈ, ਜਦੋਂ ਮਰਜ਼ੀ ਹਾਸਲ ਕਰ ਲਿਆ ਜਾਵੇ।
ਸਰਕਾਰ ਬਿਲਕੁਲ, ਉਹ ਕੱਲ ਫਿਰ ਜਦੋਂ SIT ਉੱਥੇ ਚੰਡੀਗੜ੍ਹ ਸਬ ਆਫਿਸ ਮਾਨਯੋਗ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਜੀ ਧਾਮੀ ਜੀ ਨੇ ਆਪਣੀ ਹਾਜ਼ਰੀ ਵਿੱਚ ਫਿਰ ਸਾਰਾ ਰਿਕਾਰਡ ਜਿਹੜਾ ਕੱਲ ਉਹ SIT ਨੂੰ ਦੇ ਦਿੱਤਾ ਆ। ਤੇ ਅੱਜ ਜਦੋਂ ਇਹਨਾਂ ਮੁਲਾਜ਼ਮਾਂ ਨੂੰ ਵੀ ਸਮਨ ਕੀਤਾ ਗਿਆ, ਉਹ ਵੀ ਮੁਲਾਜ਼ਮ ਸਾਰੇ ਹਾਜ਼ਰ ਆ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜਾ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਅਨੁਸਾਰ ਜਿਹੜਾ ਪ੍ਰੋਪਰ ਜਿਹੜਾ ਸਹਿਯੋਗ ਜਿਹੜਾ SIT ਨੂੰ ਤੇ ਇਨਵੈਸਟੀਗੇਸ਼ਨ ਟੀਮ ਨੂੰ ਜਿਹੜਾ ਉਹ ਕਰ ਰਹੀ ਆ।
ਪਰ ਅੱਗੇ ਹੁਣ ਤੁਹਾਨੂੰ ਕੀ ਲੱਗਦਾ ਅੱਗੇ ਕੀ ਕਾਨੂੰਨੀ ਕਾਰਵਾਈ SIT ਦੀ ਜਿਹੜੀ ਅੱਗੇ ਕੀ ਕਾਰਵਾਈ ਹੋ ਸਕਦੀ ਹੈ, ਕੀ ਰੁਖ ਅਖਤਿਆਰ ਕਰ ਸਕਦੀ SIT ਦੀ ਕਾਰਵਾਈ?
ਦੇਖੋ, ਜਿਹੜੇ ਇਹ ਤੇ ਇਨਵੈਸਟੀਗੇਸ਼ਨ ਦਾ ਮੈਟਰ ਆ, ਇਹ ਤੇ ਹੁਣ SIT ਦੇ ਜਿਹੜੇ ਮੈਂਬਰਸ ਜਾਂ SIT ਦੀ ਜਿਹੜੀ ਹੈ ਫਾਈਨਲ ਕੋਈ ਜਦੋਂ ਤੱਕ ਰਿਪੋਰਟ ਨਹੀਂ ਆ ਜਾਂਦੀ, ਕੋਈ ਇਹ ਚਲਾਨ ਨਹੀਂ ਪ੍ਰੈਜ਼ੈਂਟ ਕਰਦੇ, ਉਦੋਂ ਤੱਕ ਇਹਦੇ ਵਿੱਚ ਅਸੀਂ ਕੁਝ ਨਹੀਂ ਕਹਿ ਸਕਦੇ, ਕਿਉਂਕਿ ਜਥੇਦਾਰ ਅਕਾਲ ਤਖਤ ਸਾਹਿਬ ਦਾ ਵੀ ਹੁਕਮ ਸੀ 12 ਤਰੀਕ ਨੂੰ ਕਿ ਜਦੋਂ ਤੱਕ ਇਹਦੀ ਮੁਕੰਮਲ ਪੜਤਾਲ ਨਹੀਂ ਹੋ ਜਾਂਦੀ ਜਾਂ ਕੋਈ ਇਹਦਾ ਰਿਜ਼ਲਟ ਨਹੀਂ ਨਿਕਲਦਾ, ਤਾਂ ਉਦੋਂ ਤੱਕ ਸਾਰੀਆਂ ਧਿਰਾਂ ਨੂੰ ਵਰਜਿਤ ਕੀਤਾ ਜਾਂਦਾ ਕਿ ਇਸ ਮਸਲੇ ਤੇ ਕੋਈ ਡਿਬੇਟ ਜਾਂ ਆਪਾਂ ਕੋਈ ਇਹੋ ਜਿਹੀ ਸਟੇਟਮੈਂਟ ਵੇਗ ਨਾ ਦਈਏ।
ਪਰ ਲਗਾਤਾਰ ਇਹ ਦੋਸ਼ ਜ਼ਰੂਰ ਲਾਏ ਗਏ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ, ਸ਼੍ਰੋਮਣੀ ਕਮੇਟੀ ਪ੍ਰਧਾਨ ਵੱਲੋਂ ਕਿ ਇਹ ਸਿਆਸਤ ਤੋਂ ਪ੍ਰੇਰਿਤ ਹੈ ਜਿਹੜੀ SIT ਦਾ ਗਠਨ ਕੀਤਾ ਗਿਆ, ਜਿਹੜੀ FIR ਕੀਤੀ ਗਈ ਹੈ।
ਬਿਲਕੁਲ, ਇਹ ਤੇ ਤੁਸੀਂ ਦੇਖੋ 2020 ਦਾ ਮੈਟਰ ਆ, 4 ਸਾਲ ਸਰਕਾਰ ਬਣੀ ਨੂੰ ਹੋ ਗਏ ਆ, ਉਦੋਂ ਦਾ ਹੀ ਇਹਨਾਂ ਕੋਲ ਮੈਟਰ ਪੈਂਡਿੰਗ ਸੀ। ਹੁਣ ਇੱਕ ਬਹਾਨਾ ਲਾ ਕੇ ਕਿ ਹਾਈ ਕੋਰਟ ਦੀ ਸਾਨੂੰ ਡਾਇਰੈਕਸ਼ਨ ਆ ਤੇ 4 ਸਾਲ ਬਾਅਦ ਜਿਹੜਾ ਇਹ ਤੇ ਦੇਖੋ ਲੱਗਦਾ ਹੀ ਆ ਕਿ ਪੋਲੀਟੀਕਲ ਜਿਹੜਾ ਇਹਦੇ ਵਿੱਚ ਮੋਟਿਵ ਉਹ ਡਾਇਰੈਕਟਲੀ ਹੈਗਾ।
ਪਹਿਲਾਂ ਅਦਾਲਤ 'ਚ ਪੰਜਾਬ ਸਰਕਾਰ ਵੱਲੋਂ ਇਹ ਵੀ ਲਿਖ ਕੇ ਦਿੱਤਾ ਗਿਆ ਕਿ ਸ਼੍ਰੋਮਣੀ ਕਮੇਟੀ ਵੱਲੋਂ ਆਪਣੀ ਬਣਦੀ ਕਾਰਵਾਈ ਕਰ ਲਈ ਗਈ ਹੈ।
ਬਿਲਕੁਲ, ਉਹ ਦੇਖੋ ਇਹਨਾਂ ਜਦੋਂ ਜਿਹੜੇ ਵੀ ਬੰਦਿਆਂ ਨੇ ਸਾਰਿਆਂ ਅਧਿਕਾਰੀਆਂ ਨੂੰ ਆਪਾਂ ਜਿਹੜਾ ਡਿਸਮਿਸ ਕੀਤਾ, ਉਹਨਾਂ ਜਿਹੜਾ ਬਹਾਲੀ ਵਾਸਤੇ ਮਾਨਯੋਗ ਹਾਈ ਕੋਰਟ ਵਿੱਚ ਇੱਕ ਰਿਟ ਪਟੀਸ਼ਨ ਦਾਇਰ ਕੀਤੀ, ਜਿਹਦੇ ਵਿੱਚ ਪੰਜਾਬ ਸਰਕਾਰ ਨੇ ਜਵਾਬ ਦਿੱਤਾ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਨਸਟੀਟਿਊਸ਼ਨਲ ਬਾਡੀ ਆ, ਇਹਦਾ ਆਪਣਾ ਗੁਰਦੁਆਰਾ ਐਕਟ 1925 ਨਾਲ ਇਹ ਜਿਹੜੀ ਦੁਆਰਾ ਜਿਹੜੀ ਚਲਾਈ ਜਾਂਦੀ ਆ ਤੇ ਇਹਦੀ ਜਿਹੜੀ ਪੜਤਾਲ ਆ ਬਿਲਕੁਲ ਠੀਕ ਆ ਤੇ ਇਹਦੇ ਵਿੱਚ ਦਖਲਅੰਦਾਜ਼ੀ ਦੀ ਕੋਈ ਲੋੜ ਨਹੀਂ। ਉਹਨਾਂ ਦੀ ਪਟੀਸ਼ਨ ਵੀ 17 ਦਸੰਬਰ ਨੂੰ ਜਿਹੜੀ ਆ ਮਾਨਯੋਗ ਹਾਈ ਕੋਰਟ ਨੇ ਸਾਰਿਆਂ ਦੀ ਡਿਸਮਿਸ ਕੀਤੀ। ਤੇ
ਤੇ ਅੱਜ ਹੁਣ ਮੁੜ ਤੋਂ ਬਿਆਨ ਹੋ ਸਕਦੇ ਆ ਇਹਨਾਂ ਮੁਲਾਜ਼ਮਾਂ ਦੇ।
ਦੇਖੋ, ਇਹ ਤਾਂ ਹੁਣ ਜਿਹੜੀ SIT ਆ ਤੇ ਫਰਦਰ 161 ਦੇ ਬਿਆਨ ਜਦੋਂ FIR registered ਹੋਈ ਆ ਤੇ ਉਹਦੇ ਸੰਬੰਧ 'ਚ ਉਹਨਾਂ ਸੱਦਿਆ ਤੇ ਦੁਬਾਰਾ ਜਿਹੜੇ ਉਹ ਸਟੇਟਮੈਂਟ ਇਹ ਹੁਣ ਅੱਜ ਲੈਣ ਲਈ ਇਹਨਾਂ ਸੱਦਿਆ ਤੇ ਦੇਖੋ ਰਿਕਾਰਡ ਕਰਦੇ ਆ ਕਿ ਨਹੀਂ ਕਰਦੇ।
ਜੋ ਹੁਣ ਤੱਕ ਸਾਨੂੰ ਜਾਣਕਾਰੀ ਹੈ, ਪੰਜਾਬ ਸਰਕਾਰ ਵੱਲੋਂ ਗਠਿਤ ਕੀਤੀ ਗਈ SIT, ਜਿਨ੍ਹਾਂ ਨੂੰ ਦੇ ਮੁਖੀ AIG Jagatpreet Singh ਨੇ, ਉਹ ਵੀ ਆਪਣੀ SIT ਦੀ ਪੂਰੀ ਟੀਮ ਦੇ ਨਾਲ ਇਸ ਵੇਲੇ ਪੁਲਿਸ ਕਮਿਸ਼ਨਰ ਦਫ਼ਤਰ 'ਚ ਪਹੁੰਚ ਚੁੱਕੇ ਨੇ, ਜਿੱਥੇ ਹੁਣ ਇਹਨਾਂ 7 ਮੌਜੂਦਾ ਮੁਲਾਜ਼ਮਾਂ ਦੇ ਅਤੇ ਉਸ ਤੋਂ ਇਲਾਵਾ ਜਦੋਂ ਜਦੋਂ ਵੀ ਬਾਕੀ ਸਾਬਕਾ ਮੁਲਾਜ਼ਮ ਪਹੁੰਚਣਗੇ, ਉਹਨਾਂ ਸਭ ਦੇ ਬਿਆਨ ਮੁੜ ਤੋਂ ਕਲਮਬੱਧ ਕੀਤੇ ਜਾਣੇ ਹੈ। ਔਰ ਉਸ ਤੋਂ ਬਾਅਦ ਇਹ ਨਿਰਭਰ ਕਰਦਾ ਹੈ ਕਿ ਚਲਾਨ ਜਦੋਂ ਪੇਸ਼ ਕੀਤਾ ਜਾਂਦਾ ਤਾਂ ਉਸ ਚਲਾਨ ਦੇ ਵਿੱਚ ਹੋਰ ਕਿੰਨੇ ਨਾਮ ਦਰਜ ਕੀਤੇ ਜਾਂਦੇ ਆ। ਪਰ ਕਿਤੇ ਨਾ ਕਿਤੇ ਇਹ ਦੋਸ਼ ਲਗਾਤਾਰ ਲਗਾਇਆ ਜਾ ਰਿਹਾ ਹੈ ਕਿ ਉਹ ਮਾਮਲਾ ਜਿਸ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਨਿਯਮਾਂ ਦੇ ਅਨੁਸਾਰ ਆਪ ਹੀ ਪੜਤਾਲ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਦੇ ਹੇਠ, ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਦੇ ਹੇਠ ਇਸ ਮਾਮਲੇ ਨੂੰ ਪੂਰਨ ਰੂਪ ਦੇ ਵਿੱਚ ਹੱਲ ਕਰ ਲਿਆ ਗਿਆ ਸੀ।
ਭਾਈ ਈਸ਼ਰ ਸਿੰਘ ਦੀ ਰਿਪੋਰਟ 'ਚ ਪਾਏ ਗਏ 16 ਦੋਸ਼ੀ ਮੁਲਾਜ਼ਮਾਂ ਦੇ ਨੂੰ ਬਰਖਾਸਤ ਕਰ ਦਿੱਤਾ ਗਿਆ, ਉਹਨਾਂ ਤੋਂ ਨਗਦ ਜੁਰਮਾਨੇ ਵਸੂਲੇ ਗਏ ਔਰ ਉਸ ਤੋਂ ਬਾਅਦ ਹੁਣ ਮੁੜ ਤੋਂ ਇਸ ਮਾਮਲੇ ਦੇ ਵਿੱਚ ਜਿਹੜਾ FIR ਕੀਤੇ ਜਾਣਾ, SIT ਦਾ ਗਠਨ ਕੀਤੇ ਜਾਣਾ, ਗ੍ਰਿਫਤਾਰੀਆਂ ਕੀਤੇ ਜਾਣਾ ਜਾਂ ਸ਼੍ਰੋਮਣੀ ਕਮੇਟੀ ਦੇ ਦੋਨਾਂ ਦਫ਼ਤਰਾਂ ਦੇ ਵਿੱਚ ਦਬਿਸ਼ ਕਰਕੇ ਜਾ ਕੇ ਰਿਕਾਰਡ ਇੱਕੋਦਮ ਅਚਨਚੇਤ ਮੰਗਿਆ ਜਾਣਾ, ਜਿਸ ਦਾ ਪ੍ਰਧਾਨ ਸ਼੍ਰੋਮਣੀ ਕਮੇਟੀ ਵਿਰੋਧ ਵੀ ਕਰ ਚੁੱਕੇ ਨੇ। ਤੋਂ ਹਾਲਾਂਕਿ ਬੀਤੇ ਕੱਲ ਹੁਣ ਉਹ ਰਿਕਾਰਡ ਵੀ ਜਿਹੜਾ ਸੌਂਪ ਦਿੱਤਾ ਗਿਆ, ਪਰ ਅੱਜ ਮੁੜ ਤੋਂ ਇਹਨਾਂ ਮੁਲਾਜ਼ਮਾਂ ਨੂੰ ਜਿਹੜਾ ਇੱਥੇ ਸੰਮਨ ਕੀਤਾ ਗਿਆ, ਇਹਨਾਂ ਦੇ ਬਿਆਨ ਦਰਜ ਕੀਤੇ ਜਾਣੇ। ਤੋਂ ਹੁਣ ਇੰਤਜ਼ਾਰ ਰਹੂਗਾ ਕਿ ਕਦੋਂ ਇਹ ਆਪਣੇ ਬਿਆਨ ਦਰਜ ਕਰਾ ਕੇ ਬਾਹਰ ਆਉਂਦੇ ਹੈ ਔਰ ਕੀ ਜਾਣਕਾਰੀ ਸਾਡੇ ਨਾਲ ਸਾਂਝੀ ਕਰਦੇ ਹੈ। ਜੀ
ਮਨਿੰਦਰ, ਹਾਲਾਂਕਿ ਜਿਵੇਂ ਵੀ ਤੁਸੀਂ ਇਸ ਮਾਮਲੇ ਦਾ ਜ਼ਿਕਰ ਕੀਤਾ, ਨਾਲ ਇਹ ਵੀ ਬਿਆਨ ਜ਼ਰੂਰ ਯਾਦ ਆ ਜਾਂਦਾ ਹੈ ਮਨਿੰਦਰ, ਜਿਵੇਂ ਗਿਆਨੀ ਹਰਪ੍ਰੀਤ ਸਿੰਘ ਹੋਣ ਜਾਂ ਫਿਰ ਤਮਾਮ ਕਈ ਦਿੱਗਜ ਹਸਤੀਆਂ ਹੋਣ, ਉਹਨਾਂ ਦੇ ਵੱਲੋਂ ਇਸ ਪੂਰੇ ਮਾਮਲੇ ਨੂੰ ਲਗਾਤਾਰ ਸਿਆਸਤ ਤੋਂ ਪ੍ਰੇਰਿਤ ਹੀ ਕਿਹਾ ਜਾਂਦਾ ਰਿਹਾ। ਉਹਨਾਂ ਨੇ ਆਖਿਆ ਕਿ ਕੋਈ ਜਿਹੜਾ ਵੀ ਹੇਰਾਫੇਰੀ ਦਾ ਮਾਮਲਾ ਸਿਰਫ ਲੈਜਰ ਦੇ ਵਿੱਚ ਜਾਂ ਖਾਤਿਆਂ ਦੇ ਵਿੱਚ ਨਜ਼ਰ ਆਇਆ ਹੈ, ਸਰੂਪਾਂ ਦੇ ਨਾਲ ਕੋਈ ਛੇੜਛਾੜ ਨਹੀਂ ਹੋਈ। ਇਹ ਬਾਰ-ਬਾਰ ਇਸ ਗੱਲ ਦਾ ਜ਼ੋਰ ਲਗਾਤਾਰ ਦਿੱਤਾ ਜਾਂਦਾ ਰਿਹਾ ਹੈ।
ਆ ਦੇਖੋ, ਉਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਇਸ ਮਾਮਲੇ ਵਿੱਚ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਦੇ ਵਿੱਚ ਚੱਲ ਰਹੇ ਇੱਕ ਧਾਰਮਿਕ ਸਮਾਗਮ ਵਿੱਚ ਸਟੇਜ ਤੋਂ ਇਹ ਅਨਾਉਂਸ ਕਰ ਚੁੱਕੇ ਹੈ ਕਿ ਇਸ ਮਾਮਲੇ ਨੂੰ ਭਾਈ ਈਸ਼ਰ ਸਿੰਘ ਦੀ ਰਿਪੋਰਟ ਦੇ ਅਨੁਸਾਰ ਜਿਹੜਾ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਹੱਲ ਕਰ ਲਿਆ ਗਿਆ ਹੈ। ਨਾ ਸਰੂਪ ਗਾਇਬ ਹੋਏ ਹੈ, ਨਾ ਸਰੂਪਾਂ ਦਾ ਕੋਈ ਗਬਨ ਹੋਇਆ, ਬਲਕਿ ਉਸ ਵੇਲੇ ਉੱਥੇ ਤੈਨਾਤ ਕੁਝ ਮੁਲਾਜ਼ਮਾਂ ਵੱਲੋਂ ਨਿੱਜੀ ਹਿੱਤਾਂ ਦੀ ਖਾਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੇ ਬਦਲੇ ਮਿਲਣ ਵਾਲੀ ਭੇਟਾ ਦੀ ਰਸੀਦ ਨਹੀਂ ਕੱਟੀ ਗਈ, ਉਹ ਭੇਟਾ ਆਪਣੇ ਨਿੱਜੀ ਹਿੱਤਾਂ ਲਈ ਆਪਣੀ ਜੇਬ ਦੇ ਵਿੱਚ ਪਾਈ ਗਈ ਹੈ। ਤੋਂ ਇੱਕ ਆਰਥਿਕ ਬੇਨਿਯਮੀ ਦਾ ਮਾਮਲਾ ਸੀ, ਜਿਸ ਨੂੰ ਇਹ ਕਹਿ ਕੇ ਕਿ 328 ਸਰੂਪ ਗੁੰਮਸ਼ੁਦਾ ਨੇ ਜਾਂ ਹੁਣ ਪਿੱਛੇ ਜੇ ਕਿਹਾ ਗਿਆ ਬਰਾਮਦ ਕਰ ਲਏ ਗਏ, ਤਾਂ ਇਹ ਕਹਿ ਕੇ ਲੋਕਾਂ ਨੂੰ ਗੁੰਮਰਾਹ ਕਰਨ ਦਾ ਇੱਕ ਯਤਨ ਜਿਹੜਾ ਉਹ ਕੀਤਾ ਗਿਆ ਜੀ।
ਠੀਕ ਹੈ, ਠੀਕ ਹੈ, ਫਿਲਹਾਲ ਇਹ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਮਨਿੰਦਰ ਇਸ ਤਮਾਮ ਜਾਣਕਾਰੀ ਲਈ, ਤਸਵੀਰਾਂ ਲਈ ਵੀ। ਸੋ 328 ਸਰੂਪਾਂ ਦੇ ਮਾਮਲੇ ਦੇ ਨਾਲ ਸੰਬੰਧਿਤ ਖਬਰ ਹੈ, SIT ਵੱਲੋਂ ਸੰਮਨ ਕੀਤੇ ਗਏ ਮੁਲਾਜ਼ਮ ਹੁਣ ਪੁਲਿਸ ਕਮਿਸ਼ਨਰੇਟ ਦਫ਼ਤਰ ਪਹੁੰਚ ਚੁੱਕੇ ਹਨ, amritsar ਦੇ ਵਿੱਚ ਪਹੁੰਚ ਚੁੱਕੇ ਹਨ। 7 ਮੁਲਾਜ਼ਮ ਪੁਲਿਸ ਕਮਿਸ਼ਨਰੇਟ ਦਫ਼ਤਰ ਪਹੁੰਚੇ ਹਨ, ਜਿਨ੍ਹਾਂ ਦੇ ਵੱਲੋਂ ਆਪਣੇ ਬਿਆਨ ਬਕਾਇਦਾ ਦਰਜ ਕਰਵਾਏ ਜਾਣਗੇ। SGPC ਦੇ ਕਾਨੂੰਨੀ ਸਲਾਹਕਾਰ ਐਡਵੋਕੇਟ ਅਮਨਬੀਰ ਸਿੰਘ ਸਿਆਲੀ ਵੀ ਇਸ ਦੌਰਾਨ ਮੌਜੂਦ ਹਨ। ਹਾਲਾਂਕਿ ਆਪਣੇ ਬਿਆਨ ਦਰਜ ਕਰਵਾਉਣ ਤੋਂ ਬਾਅਦ ਬਾਹਰ ਆਉਂਦੇ ਨੇ, ਕੀ ਕੁਝ ਹੋਰ ਜਾਣਕਾਰੀ ਆਉਂਦੀ ਹੈ ਇਸ ਤੇ ਵੀ ਨਜ਼ਰ ਬਣੀ ਰਹੇਗੀ।